ਹੈ। ਸਾਡੇ ਵੱਡੇ ਭਰਾ ਨੇ ਮੇਰੇ ਵੀਰੋ, ਰਿੰਕੂ ਪ੍ਰਧਾਨ ਜੀ ਕਹਿ ਰਹੇ ਆ ਵੀ ਵੱਡਾ ਮੇਲਾ ਕਰਵਾਵਾਂਗੇ, ਵੱਡਾ ਕਬੱਡੀ ਦਾ ਸ਼ੋਅ ਮੈਚ ਕਰਵਾਵਾਂਗੇ। ਬਾਈ ਪ੍ਰੀਤ ਨੇ 50 ਵਾਰੀ ਕਹਿਤਾ ਵੀ ਪਿੱਛੇ ਪਿੱਛੇ ਹੋ ਜਾਓ। ਹੱਥ ਜੋੜ ਕੇ ਬੇਨਤੀ ਹੈ ਬਾਈ।
ਵੀਰ ਬਣ ਕੇ ਚਿੱਟੀ ਕਲੀ ਵਾਲੀ ਲਾਈਨ ਛੱਡ ਦਈਏ।
ਯਾਰ।
ਇਹ ਪ੍ਰੀਤ ਜੀ ਆਪਣੇ ਸਤਿਕਾਰਯੋਗ ਵੀਰ ਨੇ, ਹੱਥ ਹੀ ਜੋੜ ਸਕਦੇ ਆਪਾਂ ਤਾਂ।
ਇੱਕ ਮਿੰਟ, ਇੱਕ
ਇਹ ਆਪਣੇ ਲਈ ਰੱਬ ਨੇ।
ਬਾਈ, ਇੱਕ ਮਿੰਟ ਜੀ।
ਸਾਡੇ ਲਈ ਇਹ ਰੱਬ ਨੇ ਦਰਸ਼ਕ।
ਕਾਕਾ ਭਾਜੀ, ਕੀ ਗੱਲ ਹੋਈ ਹੈ ਜੀ? ਹਾਂ ਬਾਈ, ਲਾਈਟਾਂ ਨਾ ਅੱਖਾਂ 'ਚ ਮਾਰੋ, ਫਲੈਸ਼ ਨਾ ਮਾਰੋ ਵੀਰਿਓ।
ਇਹ ਕੰਮ ਤੇ ਗਲਤ ਹੈ ਯਾਰ।
ਹਾਂ।
ਵੀਰੇ, ਕਿਸੇ ਨੇ ਲੇਜ਼ਰ ਅੱਖਾਂ 'ਚ ਨਹੀਂ ਮਾਰਨਾ ਯਾਰ।
ਉਧਰ ਸਾਡਾ ਵੀਰ ਹੈ ਬਿੱਕਾ ਲਾਹੌਰੀਆ, ਵਧੀਆ ਬੁਲਾਰਾ ਹੈ। ਬਾਬਾ ਮਿਹਰ ਰੱਖੇ, ਆਉਣ ਵਾਲੇ ਦਿਨਾਂ ਵਿੱਚ ਜਹਾਜ਼ ਦੀ ਬਾਰੀ ਨੂੰ ਜਿਹੜਾ ਹੱਥ ਵੀ ਪੈ ਜਾਣਾ ਹੈ, ਮਲੇਸ਼ੀਆ ਬੋਲੂਗਾ, ਸਾਡੇ ਵੀਰ ਕਹਿ ਰਹੇ ਆ। ਤੇ ਉਧਰ ਦਇਆ ਕੈਨੇਡਾ ਤੇ ਗੋਪੀ ਘੁੰਮਣ ਜੀ ਕਹਿੰਦੇ ਆ ਕੈਨੇਡਾ ਤੋਂ। ਆ ਲਓ ਭਾਜੀ।
ਆ ਪ੍ਰੀਤ ਵੀਰ ਇੱਧਰ ਆਇਆ, ਆਇਆ ਆ ਇੱਧਰ। ਵੀਰੇ, ਗੱਲ ਸੁਣ ਲਓ ਮੇਰੀ, ਜੇ ਕਿਸੇ ਨੇ ਕਿਸੇ ਪਲੇਅਰ ਨਾਲ ਕੋਈ ਇਹੋ ਜਿਹੀ ਹਰਕਤ ਕੀਤੀ ਤਾਂ ਗਰਾਊਂਡ 'ਚ ਛਿੱਤਰ ਫੇਰਾਂਗੇ ਅਸੀਂ, ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਤੇ ਜੇ ਜੁਰਤ ਆ ਤੇ ਗਰਾਊਂਡ ਦੇ ਵਿੱਚ ਇੱਕ ਵਾਰੀ ਆਣ ਕੇ ਦੱਸੇ ਮੈਂ ਲੇਜ਼ਰ ਮਾਰੀ ਆ, ਗਰਾਊਂਡ 'ਚ ਆ ਜੇ ਇੱਕ ਵਾਰੀ।
ਹੋ ਸਕਦਾ ਛੋਟਾ ਬੱਚਾ ਹੋਵੇ ਕੋਈ।
ਕੋਈ ਪਿਆਰ ਨਾਲ।
ਹਨਾ ਪ੍ਰੀਤ ਜੀ, ਲੇਜ਼ਰ ਜੇ ਮਾਰਨਾ, ਉਹ ਛੋਟੇ ਬੱਚੇ ਨੇ ਮਾਰਿਆ ਹੋਵੇਗਾ। ਸਾਡੀ ਬੇਨਤੀ ਨਹੀਂ ਨਾ।
ਉਹ ਵੀਰ, ਫੇਰ ਦੁਬਾਰਾ ਆਨੇ, ਜੇ ਕਿਸੇ ਦੀ ਹਰਕਤ ਹੋਈ ਕੋਈ ਗਲਤ ਖਿਡਾਰੀ ਨਾਲ, ਉਹਦੇ ਛਿੱਤਰ ਇੱਥੇ ਵੱਜਣੇ ਜੇ, ਠੀਕ ਹੈ ਨਾ? ਉਹ ਵੀਰ, ਬੱਚੇ ਵੀ ਆਪਣੇ ਕੰਟਰੋਲ 'ਚ ਰਹਿਣ, ਆਪਣੇ ਮਾਂ ਪਿਓ ਸੰਭਾਲ ਕੇ ਰੱਖਣ ਬੱਚਿਆਂ ਨੂੰ।
ਸਹੀ ਗੱਲ ਬੱਚੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਧੀਆ ਪ੍ਰੀਤ ਜੀ, ਕੋਈ ਗੱਲ ਨਹੀਂ, ਵਧੀਆ ਹਨਾ।
ਕਾਕੇ ਯਾਰ, ਖੇਡ ਖੇਡ ਮੇਲਾ ਖਰਾਬ ਹੁੰਦਾ ਤਾਂ ਨਾ ਹਰਕਤ ਕਰੀਏ ਆਪਾਂ, ਕਿਉਂਕਿ ਇਹ ਸ਼ਹੀਦਾਂ ਸਿੰਘਾਂ ਦੀ ਯਾਦ
ਕਰੋ ਜੀ ਮੈਚ ਸ਼ੁਰੂ। ਰਾਣਾ ਜੀ, ਰਾਣਾ। ਰਾਣਾ ਉਸਤਾਦ ਜੀ, ਇੱਕੋ ਮਿੰਟ। ਹਾਂ ਬਾਈ, ਘੇਰਾ ਘੇਰਾ ਖੁੱਲ੍ਹਾ ਕਰ ਦਿਓ ਜੀ, ਚਿੱਟੀ ਲਾਈਨ ਵਾਲਾ।
ਚਿੱਟੀ ਕਲੀ ਵਾਲੀ ਲਾਈਨ ਛੱਡ ਦਈਏ ਪ੍ਰੀਤ, ਲਾਈਏ ਚੈਨ ਸੈੱਟ ਹੁਣ।
ਉਸਤਾਦ ਜੀ।